ਲੋਕ ਸਾਨੂੰ ਇਹ ਕਹਿੰਦੇ, ਤੁਸੀਂ ਉੱਥੇ ਚੱਲੋ, ਉੱਥੇ ਸੰਭੂ ਬਾਰਡਰ ਤੇ ਜਾਓ ਜਾਂ ਖਨੌਰੀ ਜਾਓ, ਉਹਨਾਂ ਦੇ ਵਿੱਚ ਜਾਓ। ਦੇਖੋ, ਬਿਨਾਂ ਸੱਦੇ ਤੋਂ ਕੋਈ ਨਹੀਂ ਜਾਂਦਾ ਹੁੰਦਾ। ਇੱਥੇ ਹੀ ਨਹੀਂ ਖੜਾਂਗੇ ਅਸੀਂ, ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਦਿੱਲੀ ਜਾਣ ਦੀ ਵੀ ਤਿਆਰੀ ਕਰ ਸਕਦੇ ਹੋ ਫਿਰ?
ਦਿੱਲੀ ਜਾਣਾ ਅਸੀਂ, ਪਹਿਲਾਂ ਵੀ ਤਿਆਰੀ ਹੈ ਸਾਡੀ।
ਕੁਝ ਲੋਕ ਇਹ ਕਹਿ ਰਹੇ ਨੇ ਕਿ ਤੁਸੀਂ ਕਾਮਰੇਡ ਹੋ ਜਾਂ ਤੁਸੀਂ ਉਹਨਾਂ ਦੇ ਨਾਲ ਨਹੀਂ ਜਾਣਾ ਚਾਹੁੰਦੇ ਜਿਹੜੇ ਪਹਿਲਾਂ ਗਏ ਨੇ।
ਸਾਡੇ 'ਚ ਪਾੜ ਨਹੀਂ ਪੈ ਸਕਦਾ। ਉਹਨਾਂ ਦੀ ਭਕਾਈ ਹੁੰਦੀ ਆ, ਕਰਕੇ ਹੰਭ ਜਾਣਗੇ, ਉਹਨਾਂ ਵਿਊ ਲੈਣੇ ਹੁੰਦੇ ਆ, ਕਮਾਈ ਖਾਣੀ ਹੁੰਦੀ ਆ ਫੇਸਬੁੱਕ ਤੋਂ, ਬਸ ਇੰਨੇ ਕੁ ਨਾਲ ਉਹਨਾਂ ਦਾ ਸਰ ਜਾਂਦਾ।
ਕਿਸਾਨ ਆਗੂ ਮਨਜੀਤ ਸਿੰਘ ਧਨੇਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਕਿਸਾਨਾਂ ਦੇ ਨਾਲ ਜੋ ਬਾਰਡਰਾਂ ਦੇ ਉੱਤੇ ਪ੍ਰੋਟੈਸਟ ਦੇ ਵਿੱਚ ਹੋ ਰਿਹਾ ਹੈ, ਉਸ ਦੇ ਖਿਲਾਫ ਅੱਜ ਇਹਨਾਂ ਦੇ ਵੱਲੋਂ ਕਾਲ ਦਿੱਤੀ ਗਈ ਹੈ ਅਤੇ ਰੇਲਾਂ ਰੋਕੀਆਂ ਜਾ ਰਹੀਆਂ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਅੱਜ ਰੇਲਾਂ ਰੋਕ ਰਹੇ ਹੋ, ਕਿਸਾਨ ਇੱਕ ਪਾਸੇ ਹਰਿਆਣੇ ਦੇ ਬਾਰਡਰਾਂ ਤੇ ਡਟੇ ਹੋਏ ਆ, ਤੁਹਾਨੂੰ ਇੱਥੇ ਪ੍ਰਦਰਸ਼ਨ ਕਰਨਾ ਕਿਉਂ ਜਾਇਜ਼ ਲੱਗਿਆ?
ਦੇਖੋ, ਜਦੋਂ ਮੋਦੀ ਹਕੂਮਤ ਦੀ ਸ਼ਹਿ ਤੇ ਖੱਟਰ ਹਕੂਮਤ ਨੇ ਸਾਡੇ ਸੰਘਰਸ਼ ਦੇ ਮੈਦਾਨ ਦੇ ਵਿੱਚ ਜੂਝ ਰਹੇ ਕਿਸਾਨਾਂ ਨੂੰ ਅੱਥਰੂ ਗੈਸ ਦੇ ਗੋਲਿਆਂ ਨਾਲ ਤੇ ਰਬੜ ਦੀਆਂ ਗੋਲੀਆਂ ਨਾਲ ਲਹੂ ਲੁਹਾਨ ਕੀਤਾ, ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ, ਉਹਨਾਂ ਦਾ ਹੱਕ ਬਣਦਾ। ਠੀਕ ਆ, ਸਾਡੇ ਨਾਲੋਂ ਉਹ ਵੱਖਰਾ ਘੋਲ ਲੜਦੇ ਆ, ਪਰ ਗਲਤ ਘੋਲ ਨਹੀਂ ਲੜਦੇ, ਸਹੀ ਘੋਲ ਲੜਦੇ ਆ।
ਮੰਗਾਂ ਸਾਰੀਆਂ ਤੁਹਾਡੇ ਵਾਲੀਆਂ ਨੇ?
ਮੰਗਾਂ ਸਾਡੇ ਵਾਲੀਆਂ ਸਾਰੀਆਂ, ਸਾਡਾ ਮੰਗਾਂ ਤੇ ਕੋਈ ਫਰਕ ਨਹੀਂ। ਸਾਡਾ ਚਲੋ ਚੋਣਾਂ 'ਚ ਜਾਣ ਤੋਂ ਕੁਝ ਬੰਦਿਆਂ ਦੇ ਉਹਨਾਂ ਨੇ ਅੱਡ ਬਣਾ ਲਿਆ ਸੀ, ਅਸੀਂ ਦੁਬਾਰੇ ਫੇਰ ਇਕੱਠੇ ਕਰ ਰਹੇ ਹਾਂ। ਪੰਜਾਬ 'ਚ 37 ਜਥੇਬੰਦੀਆਂ ਇਕੱਠੀਆਂ, ਉਗਰਾਹਾਂ ਸਾਹਿਬ ਵੀ ਸਾਡੇ ਨਾਲ ਨੇ, ਉਹ ਸਾਂਝਾ, ਉਹਨਾਂ ਨੂੰ ਅਸੀਂ ਸਮਝਾ ਬੁਝਾ ਰਹੇ ਸੀ ਕਮੇਟੀਆਂ ਬਣਾ ਕੇ, ਪਰ ਇਹ ਗੱਲ ਸਿਰੇ ਨਹੀਂ ਸੀ ਚੜ੍ਹੀ। ਰਾਜੇਵਾਲ ਸਾਹਿਬ ਨਾਲ ਚੜ੍ਹ ਗਈ ਸੀ, ਉਹ ਵਿੱਚ ਸ਼ਾਮਲ ਕਰ ਲਏ ਅਸੀਂ। ਚਲੋ, ਇਹ ਫਰਕ ਵੱਖਰੇ ਨੇ, ਹੁੰਦੇ ਹੀ ਆ, ਪਰ ਇਹਨਾਂ ਫਰਕਾਂ ਦੇ ਬਾਵਜੂਦ ਅਸੀਂ ਸਰਕਾਰ ਨੂੰ ਇਹ ਖੁੱਲ੍ਹ ਨਹੀਂ ਦੇਵਾਂਗੇ ਵੀ ਉਹਨਾਂ ਨੂੰ ਲਹੂ ਲੁਹਾਨ ਕਰੇ, ਉਹਨਾਂ ਨੂੰ ਦਿੱਲੀ ਜਾਣ ਨਾ ਦੇਵੇ। ਇਹਨਾਂ ਗੱਲਾਂ ਨੂੰ ਸੋਚ ਕੇ ਕੱਲ੍ਹ ਸਾਡੀ ਜਥੇਬੰਦੀ ਨੇ, ਅਸੀਂ ਸਵੇਰੇ ਰਾਏ ਬਣਾਈ ਸੀ, ਤਾਂ ਸਾਡੀਆਂ ਮੀਟਿੰਗਾਂ ਸੱਦੀਆਂ ਹੋਈਆਂ ਸੀ, ਉਗਰਾਹਾਂ ਗਰੁੱਪ ਦੀਆਂ ਵੀ, ਸਾਡੀਆਂ ਵੀ, ਦੋਨਾਂ ਨੇ ਫੈਸਲਾ ਕਰ ਲਿਆ ਵੀ ਅੱਜ ਰੇਲਾਂ ਰੋਕਾਂਗੇ। ਉਧਰ ਜਿਹੜੀ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਪੰਜਾਬ ਬਾਡੀ ਸੀ, ਉਹਨਾਂ ਨੇ ਵੀ ਐਮਰਜੈਂਸੀ ਕੱਲ੍ਹ ਹੀ ਮੀਟਿੰਗ ਸੱਦ ਲਈ। ਪਹਿਲਾਂ 17 ਦੀ ਕਹਿੰਦੇ ਸੀ ਉਹ, ਪਰਸੋਂ ਜਿਹੜੀ ਮੇਰੇ ਨਾਲ ਗੱਲ ਹੋਈ, 17 ਦੀ ਬਜਾਏ ਉਹਨਾਂ ਨੇ ਕੱਲ੍ਹ ਸੱਦ ਲਈ। ਸਾਡਾ ਫੈਸਲਾ ਹੋ ਗਿਆ ਸੀ, ਉਧਰ ਵੀ ਫੈਸਲਾ ਇਹ ਹੋ ਗਿਆ ਵੀ ਟੋਲ ਪਲਾਜ਼ੇ ਫ੍ਰੀ ਕਰਨੇ ਆ। ਇਹ ਸਾਡੇ ਕੋਈ ਵਖਰੇਵੇਂ ਨਹੀਂ ਹੈ, ਕਿਉਂਕਿ ਸਾਡਾ ਪ੍ਰੈਸ ਦੇ ਵਿੱਚ ਚਲਿਆ ਗਿਆ ਸੀ। ਜੇ ਪ੍ਰੈਸ 'ਚ ਨਾ ਗਿਆ ਹੁੰਦਾ, ਸ਼ਾਇਦ ਸਾਡੇ ਸਾਰਿਆਂ ਦੇ ਇੱਕ ਹੁੰਦਾ। ਹੁਣ ਵੀ ਜਿੱਥੇ ਸਾਡੇ ਹੁਣ ਸੁਧਾਰ ਵਾਲਾ ਟੋਲ ਪਲਾਜ਼ਾ ਸਾਡੀ ਜਥੇਬੰਦੀ ਰੋਕੀ ਬੈਠੀ ਆ, ਜਿੱਥੇ ਰੇਲ ਪਟੜੀ ਦੂਰ ਪੈਂਦੀ ਆ, ਟੋਲ ਪਲਾਜ਼ਿਆਂ ਤੇ ਵੀ ਗਏ ਹੋਏ ਆ। ਸਾਂਝਾ ਐਕਸ਼ਨ ਹੈ ਇਹ। ਇਹ ਫੌਰੀ ਇਹ ਕੱਢਣਾ ਪਿਆ, ਸਰਕਾਰ ਨੂੰ ਸੁਣਾਉਣੀ ਕੀਤੀ ਆ ਵੀ ਜੇ ਉਹ ਜਾਬਰ ਹੱਥ ਪਿੱਛੇ ਨਾ ਕੀਤੇ, ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮੱਤ ਆਂ ਤੇ ਇੱਥੇ ਹੀ ਨਹੀਂ ਖੜਾਂਗੇ ਅਸੀਂ, ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਦਿੱਲੀ ਜਾਣ ਦੀ ਵੀ ਤਿਆਰੀ ਕਰ ਸਕਦੇ ਹੋ ਫਿਰ?
ਦਿੱਲੀ ਜਾਣਾ ਅਸੀਂ, ਪਹਿਲਾਂ ਵੀ ਤਿਆਰੀ ਹੈ ਸਾਡੀ। ਅਸੀਂ 16 ਫਰਵਰੀ ਦਾ ਜਿਹੜਾ ਭਾਰਤ ਪੱਧਰ ਦਾ ਇਕੱਠ ਕੀਤਾ, ਉਹ ਸਾਰੇ ਕਿਰਤੀਆਂ ਦਾ ਕੀਤਾ। ਸਾਰੇ ਕਿਰਤੀਆਂ ਨੂੰ ਲੈ ਕੇ ਅਸੀਂ ਦਿੱਲੀ ਜਾਣਾ। ਇਕੱਲੇ ਕਿਸਾਨਾਂ ਦੀਆਂ ਮੰਗਾਂ ਨਹੀਂ, ਅੱਗੇ ਕਾਲੇ ਕਾਨੂੰਨ ਵੀ ਸਾਰਿਆਂ ਦਾ ਉਹ ਨੁਕਸਾਨ ਕਰਦੇ ਸੀ। ਹੁਣ ਜਿਹੜੀ ਨੀਤੀ ਆ, ਅਸਲ 'ਚ ਆਰਥਿਕ ਨੀਤੀ ਹੈ, ਚਾਹੇ ਉਹ ਪੈਨਸ਼ਨਰ ਹੋਣ, ਚਾਹੇ ਉਹ ਫੌਜੀ ਭਾਈ ਹੋਣ, ਉਹਨਾਂ ਨੂੰ ਵੀ 4 ਸਾਲ ਵਾਸਤੇ ਰੱਖ ਲਿਆ। ਜਾਣੀ ਉਹ ਜਿਹੜੀ ਨੀਤੀ ਦਾ ਵੱਡਾ ਆਪਾਂ ਟੋਕਰਾ ਕਹੀਏ, ਉਹ ਸਾਰਿਆਂ ਵਾਸਤੇ, ਕਿਰਤੀਆਂ ਵਾਸਤੇ ਮਾਰੂ ਆ। ਉਸ ਮੰਗ ਨੂੰ ਅਸੀਂ ਭਖਾ ਕੇ ਕੱਲ੍ਹ ਨੂੰ 16 ਫਰਵਰੀ ਨੂੰ ਬੰਦ ਦਾ ਸੱਦਾ ਦਿੱਤਾ ਭਾਰਤ ਬੰਦ ਦਾ। ਉਹਨੂੰ ਅੱਗੇ ਵਧਾਉਣ ਵਾਸਤੇ ਅਸੀਂ ਦਿੱਲੀ ਵੱਲ ਨੂੰ ਤਿਆਰੀਆਂ 'ਚ ਲੱਗੇ ਹੋਏ ਆ। ਕਦੋਂ ਜਾਣਾ, ਇਹਦੀ ਅੱਗੇ ਰੂਪਰੇਖਾ ਬਣੂਗੀ।
ਇੱਕ ਫੇਸਬੁੱਕ ਤੇ ਤੁਸੀਂ ਬੜਾ ਜਿਹੜਾ ਬਿਆਨ ਦੇ ਰਹੇ ਹੋ ਫੇਸਬੁੱਕੀਆਂ ਬਾਰੇ, ਕੁਝ ਲੋਕ ਇਹ ਕਹਿ ਰਹੇ ਨੇ ਕਿ ਤੁਸੀਂ ਕਾਮਰੇਡ ਹੋ ਜਾਂ ਤੁਸੀਂ ਉਹਨਾਂ ਦੇ ਨਾਲ ਨਹੀਂ ਜਾਣਾ ਚਾਹੁੰਦੇ ਜਿਹੜੇ ਪਹਿਲਾਂ ਗਏ ਨੇ।
ਦੇਖੋ, ਮੈਂ ਬਾਬੇ ਨਾਨਕ ਦਾ ਵਾਰਸ ਹਾਂ, ਅਮਲ ਦੇ ਵਿੱਚ ਵੀ ਮੈਂ ਜ਼ਿੰਦਗੀ ਲਾਈ ਆ। ਗੁਰੂ ਗੋਬਿੰਦ ਸਿੰਘ ਦਾ ਵਾਰਸ ਹਾਂ, 10 ਗੁਰੂਆਂ ਦਾ ਵਾਰਸ ਹਾਂ, ਬੰਦੇ ਬਹਾਦਰ ਦਾ ਵਾਰਸ ਹਾਂ। ਜੇ ਕੋਈ ਕੱਲਾ ਦਾੜ੍ਹੀ ਰੱਖ ਕੇ ਜਾਂ ਅੰਮ੍ਰਿਤ ਛਕ ਕੇ ਕਹੇ ਮੈਂ ਸਿੱਖ ਬਣ ਗਿਆ, ਮੈਂ ਉਹਨੂੰ ਸਿੱਖ ਨਹੀਂ ਮੰਨਦਾ। ਸ਼ਕਲ ਵਾਲਾ ਸਿੱਖ ਤਾਂ ਹੋ ਸਕਦਾ, ਅੰਦਰ ਨਹੀਂ ਸਿੱਖ ਹੁੰਦਾ ਵੀ ਉਹ ਦੂਜਿਆਂ ਨੂੰ ਗਾਲਾਂ ਕੱਢੇ। ਇੱਥੇ ਕਾਮਰੇਡ, ਮੈਨੂੰ ਉਹ ਕਾਮਰੇਡ ਯਾਦ ਆ ਗਿਆ ਤੁਹਾਡੇ ਸਵਾਲ ਤੋਂ, ਕਾਮਰੇਡ ਤੇਜਾ ਸਿੰਘ ਸੁਤੰਤਰ ਐਸੇ ਸੀਟ ਤੋਂ ਜਿੱਤਿਆ ਸੀ, ਉਹ ਕਾਮਰੇਡ ਸੀ। 1962-63 ਦੇ ਵਿੱਚ ਉਹ ਇੱਥੇ ਚੋਣ ਲੜ ਕੇ ਜਿੱਤਿਆ ਸੀ, ਐਮਪੀ ਬਣਿਆ ਸੀ। ਤੇ ਉਹਨੇ ਪਹਿਲਾ ਐਕਸ਼ਨ ਉਦੋਂ ਪਹਿਲਾਂ ਕੀ ਕੀਤਾ ਸੀ? 12-14 ਸਾਲ ਜਦੋਂ ਰੂਪੋਸ਼ ਰਿਹਾ ਤਾਂ ਮਸੰਦਾਂ ਤੋਂ ਜਿਹੜਾ ਪਹਿਲਾ ਗੁਰੂ ਘਰ ਛਡਾਇਆ ਸੀ, ਮੈਂ ਫੇਸਬੁੱਕ ਇਹਨੂੰ ਦੱਸਣ ਲੱਗਿਆ ਵੀ ਉਹ ਤੇਜਾ ਸਿੰਘ ਸੁਤੰਤਰ ਦੇ ਪਰਿਵਾਰ ਨੇ ਛਡਾਇਆ ਸੀ ਸਭ ਨਾਲੋਂ ਪਹਿਲਾਂ। ਮੈਂ ਅੱਜ ਵੀ ਦਾਅਵੇ ਨਾਲ ਕਹਿੰਦਾ, ਉਹ ਕਾਮਰੇਡ ਸੀ, ਅੰਮ੍ਰਿਤਧਾਰੀ ਵੀ ਸੀ, ਉਹ ਛਡਾਇਆ। ਮੈਂ ਉਦੋਂ ਦੂਜੇ ਨੰਬਰ ਤੇ ਦੱਸ ਦਿਆਂ ਵੀ ਅੱਜ ਅੰਮ੍ਰਿਤਧਾਰੀ ਤਾਂ ਬਹੁਤ ਐਮਪੀ ਵੀ ਬਣੇ ਹੋਏ ਆ, ਐਮਐਲਏ ਵੀ ਬਣੇ ਹੋਏ ਆ, ਤੇ ਜਿਹੜਾ ਉਹ ਸੀ ਕਾਮਰੇਡ, ਉਹਦੀ ਜਿੱਦਣ ਮੌਤ ਹੋਈ ਆ ਨਾ ਮਿੱਤਰੋ, ਪੁੱਤਰੋ, ਤੁਹਾਨੂੰ ਸ਼ਾਇਦ ਪਤਾ ਨਹੀਂ, ਉਹਦਾ ਹਾਰਟ ਅਟੈਕ ਹੋ ਗਿਆ ਸੀ ਪਾਰਲੀਮੈਂਟ ਦੇ ਵਿੱਚ। ਉਹਦਾ ਬੈਗ ਸੀ ਜਿਹੜਾ, ਉਹ ਸੀ ਬੋਰੀ ਦਾ ਝੋਲਾ। ਬੋਰੀ ਦੇ ਝੋਲੇ ਚੋਂ ਨਿਕਲਦੀਆਂ ਸੀ ਤਿੰਨ ਸੁੱਕੀਆਂ ਰੋਟੀਆਂ, ਨੂਣ ਮਿਰਚ ਲਾਇਆ ਹੋਇਆ ਸੀ। ਉਹ ਕਾਮਰੇਡ ਹੁੰਦੇ ਆ, ਉਹ ਸਿੱਖ ਵੀ ਆ। ਜੇ ਤਾਂ ਕੋਈ ਇਸ ਪਟੜੀ ਤੋਂ ਸਾਨੂੰ ਥੜਕਾ ਲੱਗਦਾ, ਦੱਸ ਦੇਵੇ ਸਾਨੂੰ। ਅਸੀਂ ਜਿਹੜੇ ਇਸ ਪਟੜੀ ਤੇ ਚੜ੍ਹਨਗੇ ਉਹੀ ਸਿੱਖ ਆ, ਉਹੀ ਕਾਮਰੇਡ ਆ, ਜਿਹੜੇ ਘਲਾੜੀਆਂ 'ਚ ਵੀ ਪੀੜੇ ਜਾਂਦੇ ਆ, ਚਰਖੜੀਆਂ ਤੇ ਵੀ ਚੜ੍ਹਦੇ ਆ। ਸਿੱਖ ਇਤਿਹਾਸ ਇਹ ਆ, ਕੱਲਾ ਬਾਣਾ ਬਣਾ ਕੇ ਸਿੱਖ ਨਹੀਂ।
ਤੁਹਾਨੂੰ ਲੱਗਦਾ ਕਿ ਇਹ ਲੋਕ ਤੁਹਾਡੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਜਾਂ ਤੁਹਾਡੀ ਏਕਤਾ ਨਹੀਂ ਹੋਣ ਦੇਣਾ ਚਾਹੁੰਦੇ?
ਦੇਖੋ, ਮੈਨੂੰ ਲੱਗਦਾ ਸਾਡੇ 'ਚ ਪਾੜ ਪਾ ਹੀ ਨਹੀਂ ਸਕਦੇ ਉਹ। ਜਿਹੜੇ ਗੁਰੂ ਦੇ ਸਿੱਖ ਆ ਨਾ, ਉਹ ਇਹਨਾਂ ਗੱਲਾਂ ਨੂੰ ਸਮਝਦੇ ਆ। ਸਾਡੇ 'ਚ ਪਾੜ ਨਹੀਂ ਪੈ ਸਕਦਾ। ਉਹਨਾਂ ਦੀ ਭਕਾਈ ਹੁੰਦੀ ਆ, ਕਰਕੇ ਹੰਭ ਜਾਣਗੇ, ਉਹਨਾਂ ਵਿਊ ਲੈਣੇ ਹੁੰਦੇ ਆ, ਕਮਾਈ ਖਾਣੀ ਹੁੰਦੀ ਆ ਫੇਸਬੁੱਕ ਤੋਂ, ਬਸ ਇੰਨੇ ਕੁ ਨਾਲ ਉਹਨਾਂ ਦਾ ਸਰ ਜਾਂਦਾ। ਇਸ ਲੋਕ ਲਹਿਰ ਦਾ ਕੁਝ ਨਹੀਂ ਵਿਗਾੜ ਸਕਦੇ।
18 ਨੂੰ ਕੋਈ ਨਵਾਂ ਫੈਸਲਾ ਕੀਤਾ ਜਾ ਸਕਦਾ?
ਹਾਂ, 18 ਦੀ ਅਸੀਂ ਮੀਟਿੰਗ ਸੱਦ ਲਈ। ਉਹ ਇਸ ਕਰਕੇ ਸੱਦੀ ਆ ਵੀ ਜੇ ਜਾਬਰ ਹੱਥ ਪਿੱਛੇ ਨਾ ਮੁੜੇ ਹਕੂਮਤ ਦੇ, ਤਾਂ ਅਸੀਂ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ। ਪਰ ਸਾਡੀ ਇਹ ਮਜਬੂਰੀ ਆ, ਲੋਕ ਸਾਨੂੰ ਇਹ ਕਹਿੰਦੇ ਤੁਸੀਂ ਉੱਥੇ ਚੱਲੋ, ਉੱਥੇ ਕਿਉਂ ਜਾਏ? ਅੱਧਾ ਦਿੱਲੀ ਨਹੀਂ ਜਾਓ ਕਹਿੰਦੇ ਉਹ, ਉੱਥੇ ਸ਼ੰਭੂ ਬਾਰਡਰ ਤੇ ਜਾਓ ਜਾਂ ਖਨੌਰੀ ਜਾਓ, ਉਹਨਾਂ ਦੇ ਵਿੱਚ ਜਾਓ। ਦੇਖੋ, ਬਿਨਾਂ ਸੱਦੇ ਤੋਂ ਕੋਈ ਨਹੀਂ ਜਾਂਦਾ ਹੁੰਦਾ। ਅਸੀਂ ਸਰਕਾਰ ਦੇ ਖਿਲਾਫ ਕਿਹੋ ਜਿਹੀਆਂ ਸਰਕਾਰ ਨੂੰ ਚੂੜੀਆਂ ਟਾਈਟ ਕਰਨੀਆਂ, ਉਹ ਸਾਨੂੰ ਆਉਂਦੀਆਂ।
ਪੰਜਾਬ 'ਚ ਹੀ ਕਰੋਗੇ ਫਿਰ ਤੁਸੀਂ?
ਕਿਤੇ ਵੀ ਕਰਨੀਆਂ ਪੈ ਸਕਦੀਆਂ, ਭਾਰਤ ਪੱਧਰ ਤੇ ਵੀ ਕੀਤੀਆਂ ਜਾ, ਅੱਜ ਵੀ ਭਾਰਤ ਪੱਧਰ ਤੇ ਵਿਰੋਧ ਹੋ ਰਿਹਾ।
ਠੀਕ ਹੈ, ਤਾਂ ਇਹ ਸੀ ਕਿਸਾਨ ਆਗੂ ਮਨਜੀਤ ਸਿੰਘ ਧਨੇਰ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਰਕਾਰ ਦੇ ਖਿਲਾਫ ਨਵੀਂ ਰਣਨੀਤੀ ਬਣਾ ਕੇ ਉਤਰਾਂਗੇ ਅਤੇ ਜੋ ਕਿਸਾਨਾਂ ਦੇ ਨਾਲ ਬਾਰਡਰਾਂ ਤੇ ਹੋ ਰਿਹਾ ਉਸ ਦੇ ਖਿਲਾਫ ਉਹਨਾਂ ਦੇ ਵੱਲੋਂ ਕੋਈ ਨਵਾਂ ਐਕਸ਼ਨ ਉਲੀਕਿਆ ਜਾਵੇਗਾ। ਤੁਸੀਂ ਜੁੜੇ ਰਹੋ Punjabi News Corner ਦੇ ਨਾਲ।